ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਰਾਮ ਸਰੂਪ ਅਣਖੀ ਜੀ ਦਾ ਲਿਖਿਆ ਹੋਇਆ ਨਾਵਲ ਸਲਫਾਸ ਭਾਗ ਤਿੰਨ। ਸਤੰਬਰ ਅਕਤੂਬਰ ਦਾ ਮਹੀਨਾ ਸੀ। ਧੁੱਪਾਂ ਇੰਨੀਆਂ ਤਿੱਖੀਆਂ ਨਹੀਂ ਰਹੀਆਂ ਸਨ। ਕਈ ਦਿਨਾਂ ਤੋਂ ਆਸਮਾਨ ਉੱਤੇ ਬੱਦਲ ਵੀ ਕੋਈ ਨਹੀਂ ਸੀ। ਇਸ ਸਾਲ ਫੇਰ ਰੌਲਾ ਸੀ ਕਿ ਮੰਡੀਆਂ ਵਿੱਚ ਝੋਨੇ ਦੇ ਢੇਰ ਲੱਗੇ ਹੋਏ ਹਨ, ਪਰ ਬੋਲੀ ਨਹੀਂ ਲੱਗ ਰਹੀ। ਲੋਕ ਆੜ੍ਹਤੀਆਂ ਨੂੰ ਗੁੱਝੀਆਂ-ਗੁੱਝੀਆਂ ਗਾਲ੍ਹਾਂ ਕੱਢਦੇ। ਸਰਕਾਰੀ ਏਜੰਸੀਆਂ ਸੁੱਤੀਆਂ ਪਈਆਂ ਸਨ, ਕਿਧਰੇ ਕੋਈ ਹਿਲਜੁਲ ਨਹੀਂ ਸੀ। ਅਖ਼ਬਾਰਾਂ ਵਿੱਚ ਨਿੱਤ ਦੇ ਬਿਆਨ ਛਪਦੇ ਸਨ ਕਿ ਮੰਡੀਆਂ ਵਿੱਚੋਂ ਛੇਤੀ ਝੋਨਾ ਚੁੱਕ ਲਿਆ ਜਾਵੇਗਾ, ਪਰ ਇਹ ਨਿਰੇ ਬਿਆਨ ਸਨ। ਝੋਨੇ ਦੇ ਢੇਰ ਤਾਂ ਪਹਿਲਾਂ ਵਾਂਗ ਹੀ ਖੁੱਲ੍ਹੇ ਮੂੰਹ ਰੱਬ ਵੱਲ ਝਾਕਦੇ ਤੇ ਬਾਰਦਾਨੇ ਦਾ ਇੰਤਜ਼ਾਰ ਕਰਦੇ। ਦਿਨ ਛਿਪਦੇ ਨਾਲ ਜੱਸੀ ਸਰਪੰਚ ਆਪਣੇ ਬਾਹਰਲੇ ਘਰ ਆਇਆ। ਕੌਰਾ ਵਿਹੜੇ ਵਿੱਚ ਮੰਜੇ ਉੱਤੇ ਪਿਆ ਖਾਲੀ-ਖਾਲੀ ਅੱਖਾਂ ਨਾਲ ਅਸਮਾਨ ਵੱਲ ਝਾਕ ਰਿਹਾ ਸੀ। ਜੱਸੀ ਨੂੰ ਆਇਆ ਦੇਖ ਕੇ ਉਹ ਬੈਠਾ ਹੋ ਗਿਆ। ਜੱਸੀ ਉਹਦੇ ਮੰਜੇ ਕੋਲ ਹੀ ਕੁਰਸੀ ਲੈ ਕੇ ਬੈਠ ਗਿਆ। ਉਹ ਗੱਲਾਂ ਕਰਨ ਲੱਗੇ। ਫਿਰ ਜੱਸੀ ਕਹਿੰਦਾ, ਲਿਆ ਪਈ ਐ ਕੋਈ ਅਧੀਆ ਪਊਆ ਘਰ ਦੀ? ਬੋਤਲਾਂ ਤਾਂ ਦੋ ਪਈਆਂ ਨੇ ਉਵੇਂ ਜਿਵੇਂ ਪਾਲੀ ਨੇ ਕੱਢੀ ਨਹੀਂ ਸੀ ਮਹੀਨਾ ਕੁ ਪਹਿਲਾਂ। ਉਹ ਐ, ਮੈਂ ਦੋ ਬੋਤਲਾਂ ਅੱਡ ਸਾਂਭ ਕੇ ਰੱਖਤੀਆਂ ਸੀ, ਮਖਿਆ ਕਦੇ ਇਕੱਲੇ ਬਹਿ ਕੇ ਪੀਆਂਗੇ। ਫੇਰ ਪੁੱਛਿਆ, ਲਿਆਵਾਂ ਚਿੱਤ ਮੰਨਦਾ ਤਾਂ? ਇੱਕ ਇੱਕ ਪੈਗ ਲਾ ਕੇ ਉਹ ਕਸਤੂਰੀ ਦੀ ਦੁਕਾਨ ਤੋਂ ਮੰਗਾਇਆ ਭੁਜੀਆ ਹਥੇਲੀਆਂ ਉੱਤੇ ਚੂੰਡੀ-ਚੂੰਡੀ ਰੱਖ ਕੇ ਖਾ ਰਹੇ ਸਨ। ਕੌਰਾ ਖਿਣ-ਖਿਣ ਕਰਕੇ ਹੱਸਿਆ ਤੇ ਪੁੱਛਣ ਲੱਗਿਆ, ਕਿਉਂ ਜਸਵੰਤ, ਪਹਿਲਾਂ ਤਾਂ ਸਾਰੀ ਉਮਰ ਤੂੰ ਹੱਥ ਵੀ ਨਹੀਂ ਸੀ ਕਦੇ ਲਾਇਆ, ਹੁਣ ਇੱਕ ਦੋ ਸਾਲਾਂ ਤੋਂ ਕਿਉਂ ਪੀਣ ਲੱਗ ਪਿਆ? ਜਸਵੰਤ ਤਾੜੀ ਮਾਰ ਕੇ ਹੱਸਿਆ, ਕਹਿੰਦਾ, ਕੌਰਿਆ ਸੱਚ ਜਾਣ, ਪਹਿਲਾਂ ਤਾਂ ਸਾਲਾ ਊਈਂ ਨਸ਼ਾ ਜਿਹਾ ਰਹਿੰਦਾ ਸੀ, ਉਦੋਂ ਸਰੀਰ 'ਚ ਜਾਨ ਸੀ, ਚੱਤੋ ਪੈਰ ਬਸੰਤ ਸੀ। ਹੁਣ ਉਮਰ ਵੀ ਪੈਂਹਠਾਂ ਦੇ ਨੇੜੇ ਆਉਣ ਵਾਲੀ ਐ, ਜਾਣੀ ਦੀ ਜੀ ਜਿਹਾ ਨਹੀਂ ਲੱਗਦਾ ਕਿਧਰੇ। ਕਿਉਂ, ਜੀ ਨੂੰ ਕੀ ਹੋ ਗਿਆ? ਪਹਿਲਾਂ ਤਾਂ ਰਾਤ ਦਿਨ ਇੱਕੋ ਸੀ ਮੈਨੂੰ, ਤੂੰ ਜਾਣਦਾ ਹੀ ਐ, ਸ਼ੁਰੂ ਤੋਂ ਨਾਲ ਰਿਹਾ ਤੂੰ ਮੇਰੇ। ਊਰੀ ਵਾਂਗੂ ਕੂਕਦੇ ਫਿਰਦੇ ਸੀ, ਕੰਮਾਂ ਦਾ ਹੌਸਲਾ ਸੀ ਚਿੱਤ ਨੂੰ। ਕਿਉਂ, ਹੁਣ ਕੀ ਹੋ ਗਿਆ? ਕੰਮਕਾਰ ਤਾਂ ਸਾਰੇ ਅਲਬੇਲ ਨੇ ਸਾਂਭ ਲਏ, ਹੁਣ ਤਾਂ ਉਸੇ ਦੀ ਸਰਦਾਰੀ ਐ। ਮੈਨੂੰ ਹੁਣ ਪੁੱਛਦਾ ਹੀ ਨਹੀਂ ਕੋਹੜੀ ਕਿਸੇ ਕੰਮ 'ਚ। ਊਂ ਮੈਂ ਖੁਸ਼ ਹਾਂ, ਦੱਬੀ ਜਾਂਦਾ ਪਤੰਦਰ, ਮੈਥੋਂ ਤਾਂ ਬਹੁਤ ਵਧਾ ਲਿਆ ਕੰਮ ਉਹਨੇ। ਪਰ ਸੱਚ ਜਾਣ ਕੌਰਿਆ, ਘਰ 'ਚ ਸਾਲੀ ਪੁੱਛ ਦੱਸ ਜਿਹੀ ਨਹੀਂ ਰਹੀ। ਬਸ ਆਹੀ ਗੱਲ ਐ, ਆਥਣੇ ਜਿਹੇ ਦੋ ਪੈਗ ਅੰਦਰ ਸਿੱਟੀਦੇ ਨੇ, ਰੋਟੀ ਖਾ ਕੇ ਆਰਾਮ ਨਾਲ ਸੌਂ ਜਾਈਦਾ।
ਰੂਪੋ ਯਾਦ ਆਉਂਦੀ ਏ ਕਦੇ? ਇੱਕ ਰੂਪੋ ਕਹੀ ਸੀ ਉਦੋਂ ਤਾਂ ਕੰਜਰ ਦੀਆਂ, ਪਈ ਭਾਈ ਵਕਤ ਵਕਤ ਦੀਆਂ ਗੱਲਾਂ ਹੁੰਦੀਆਂ ਨੇ। ਹੁਣ ਸਰੀਰ ਨੂੰ ਔੜਕਾ ਜਿਹਾ ਨਹੀਂ ਰਿਹਾ। ਚੱਲ ਹੁਸਨ ਦੀ ਯਾਦ ਕਰਨਾ ਯਾਰ ਕਿਸੇ ਨੂੰ। ਬਥੇਰੀਆਂ ਖੇਡਾਂ ਖੇਡੀਆਂ, ਤੈਨੂੰ ਸਭ ਪਤਾ। ਰੂਪੋ ਊਂ ਨਰਮ ਤੀਵੀਂ ਸੀ, ਐਵੇਂ ਮਾਰੀ ਗਈ। ਕੌਰੇ ਨੇ ਦੂਜਾ ਪੈਗ ਪਾ ਕੇ ਗੱਲ ਛੇੜੀ। ਓਏ ਉਹ ਭਾਈ ਹਵਾ ਹੀ ਖਰਾਬ ਚੱਲ ਗਈ ਸੀ। ਇੱਕ ਰੂਪੋ ਨੂੰ ਰੋਨਾ, ਕਿੰਨੀ ਦੁਨੀਆ ਖਤਮ ਹੋ ਗਈ। ਮਾਰਨ ਵਾਲੇ ਆਪ ਕਿਹੜਾ ਰਹਿ ਗਏ? ਆਪ ਵੀ ਉਸੇ ਰਾਹ ਗਏ। ਮੀਤੇ ਨੂੰ ਹੁਣ ਕੋਈ ਕਰਦਾ ਯਾਦ? ਚੱਲ ਛੱਡ, ਗਲਾਸ ਚੱਕ। ਦੋਵਾਂ ਨੇ ਇੱਕੋ ਘੁੱਟ ਨਾਲ ਗਲਾਸ ਖਤਮ ਕਰ ਦਿੱਤੇ। ਹਥੇਲੀਆਂ ਉੱਤੇ ਖਾਸਾ ਖਾਸਾ ਭੁਜੀਆ ਧਰ ਲਿਆ ਤੇ ਚੁੰਡੀ ਚੁੰਡੀ ਕਰਕੇ ਖਾਣ ਲੱਗੇ। ਦਾਰੂ ਵਧੀਆ ਕੱਢਦਾ ਆਪਣਾ ਮੁੰਡਾ ਏ। ਜੱਸੀ ਨੇ ਪਾਲੀ ਦੀ ਸਿਫਤ ਕੀਤੀ। ਪਿਓ ਦਾ ਹੱਥ ਹੈ ਇਹਦੇ ਕੋਲ। ਇਹਦਾ ਪਿਓ ਵੀ ਮੰਨਿਆ ਹੋਇਆ ਸੀ ਦਾਰੂ ਕੱਢਣ 'ਚ। ਹੁਣ ਉਹ ਕਿਹਦੇ ਨਾਲ ਸੀਰੀ ਐ? ਜੱਸੀ ਸੁਭਾਇਕੀ ਪੁੱਛਣ ਲੱਗਿਆ। ਸੀਰੀ ਦਾ ਕੰਮ ਤਾਂ ਉਹ ਕਦੋਂ ਦਾ ਛੱਡ ਗਿਆ। ਗੱਡੇ ਦੇ ਪੱਟ ਤੋਂ ਡਿੱਗ ਕੇ ਉਹਦਾ ਚੂਲਾ ਟੁੱਟ ਗਿਆ ਸੀ। ਬਾਹਲੇ ਸਾਲ ਹੋ ਗਏ। ਹੁਣ ਤਾਂ ਦੇਖ ਲੈ ਗੱਡੇ ਵੀ ਨਹੀਂ ਰਹੇ। ਉਹ ਹੁਣ ਮੇਟ ਐ ਸੜਕ ਤੇ, ਤਨਖਾਹ ਲੈਂਦਾ, ਕੰਮ ਕੁਝ ਵੀ ਨਹੀਂ। ਕਿੰਨੇ ਮੁੰਡੇ ਨੇ ਮਾਘੀ ਦੇ? ਮੇਰੇ ਖਿਆਲ 'ਚ ਚਾਰ ਪੰਜ ਮੁੰਡੇ ਨੇ ਉਹਦੇ। ਇਹ ਜਿਹੜਾ ਆਪਣੇ ਕੋਲ ਹੈ, ਇਹ ਛੋਟਾ ਹੈ ਸਾਰਿਆਂ ਤੋਂ। ਜੱਸੀ ਅਣਜਾਣਾ ਵਾਂਗ ਪੁੱਛ ਰਿਹਾ ਸੀ। ਹਾਂ, ਇਹ ਆਪਣੇ ਵਾਲਾ ਛੋਟਾ ਹੈ ਸਾਰਿਆਂ ਤੋਂ। ਮਾਸਟਰ ਨੇ ਕੁੱਟਿਆ, ਇਹ ਛੇਵੀਂ 'ਚ ਪੜ੍ਹਦਾ ਸੀ, ਮੁੜ ਕੇ ਸਕੂਲ ਨਹੀਂ ਗਿਆ। ਮਾਸਟਰ ਨੇ ਡੰਡਾ ਮਾਰ ਕੇ ਇਹਦੇ ਹੱਥ ਦੀ ਉਂਗਲ ਤੋੜਤੀ ਸੀ। ਤਿੰਨ ਇਹ ਤੋਂ ਵੱਡੇ ਨੇ, ਦੋ ਵੱਡੇ ਤਾਂ ਚੰਗੇ ਕਿੱਤਿਆਂ ਤੇ ਨੇ, ਬਾਰਾਂ ਬਾਰਾਂ ਜਮਾਤਾਂ ਪੜ੍ਹੇ ਨੇ। ਇੱਕ ਤਾਂ ਬਿਜਲੀ ਦੇ ਮਹਿਕਮੇ 'ਚ ਕਲਰਕ ਹੈ, ਦੂਜਾ ਵੀ ਕਲਰਕ ਹੈ। ਸੜਕਾਂ ਦਾ ਮਹਿ ਮਹਿਕਮਾ ਜਿਹੜਾ ਹੁੰਦਾ ਹੈ ਸੜਕਾਂ ਦਾ ਮਹਿਕਮਾ ਜਿਹੜਾ ਹੁੰਦਾ ਹੈ, ਮਾਘੀ ਨੂੰ ਫੇਰ ਸੜਕ ਤੇ ਉਸੇ ਨੇ ਲਵਾਇਆ। ਉਹ ਦੋਵੇਂ ਕਿੱਥੇ ਨੇ ਹੁਣ? ਮੈਂ ਨਹੀਂ ਜਾਣਦਾ ਯਾਰ ਉਹਨਾਂ ਨੂੰ। ਸੜਕਾਂ ਆਲੇ ਨੇ ਤਾਂ ਬਰਨਾਲੇ ਮਕਾਨ ਪਾ ਲਿਆ ਸੀ, ਉੱਥੇ ਰਹਿੰਦਾ, ਮਸਾਂ ਹੀ ਆਉਂਦਾ ਕਦੇ ਪਿੰਡ। ਬਿਜਲੀ ਵਾਲੇ ਦਾ ਮਕਾਨ ਮੰਡੀ ਐ ਰੋਡੂ ਸ਼ਾਹ, ਉਹ ਵੀ ਮੌਜਾਂ ਕਰਦਾ। ਤੀਜਾ ਫੇਰ? ਤੀਜਾ ਇੱਥੇ ਹੀ ਹੈ, ਉਹ ਜੁੱਤੀ ਦਾ ਕਾਰੀਗਰ ਹੈ ਵਧੀਆ, ਨਿਸ਼ਾਨਾ, ਨਿਸ਼ਾਨ ਸਿਉਂ। ਤੂੰ ਜਾਣਦਾ ਉਹਨੂੰ? ਇੱਕ ਵਾਰੀ ਜੁੱਤੀ ਬਣਾ ਕੇ ਦਿੱਤੀ ਸੀ ਤੇਰੀ। ਅੱਛਾ ਉਹ ਨਿਸ਼ਾਨਾ, ਉਹ ਤਾਂ ਏਸੇ ਆਪਣੇ ਪਾਲੀ ਦਾ ਭਰਾ ਏ। ਹੋਰ ਫੇਰ? ਕੌਰਾ ਹੱਸਣ ਲੱਗ ਪਿਆ ਤੇ ਫੇਰ ਕਿਹਾ, ਤੂੰ ਤਾਂ ਪਿੰਡ ਨੂੰ ਭੁੱਲਣ ਲੱਗ ਪਿਆ। ਐਨਾ ਬੁੜ੍ਹਾ ਤਾਂ ਨਹੀਂ ਹੋਇਆ ਹਾਲੇ ਯਾਰ ਜਸਵੰਤ।
ਓਏ ਨਹੀਂ, ਕਈ ਵਾਰ ਧਿਆਨ ਜਿਹਾ ਨਹੀਂ ਰਹਿੰਦਾ। ਅਸਲ 'ਚ ਜਦੋਂ ਸਰਪੰਚ ਹੁੰਦੇ ਸੀ ਆਪਾਂ, ਲੋਕ ਕੰਮਾਂ ਧੰਦਿਆਂ ਨੂੰ ਆਉਂਦੇ ਜਾਂਦੇ ਸੀ। ਵੋਟਾਂ ਖਾਤਰ ਇਹਨਾਂ ਦੇ ਚਮਿਆਰਾਂ ਦੇ ਘਰੀਂ ਵੀ ਜਾਂਦੇ ਸੀ ਆਪਾਂ। ਉਦੋਂ ਤਾਂ ਸਭ ਨੂੰ ਜਾਣਦੇ ਸੀ। ਦੇਖ ਲੈ ਕਿੰਨੇ ਸਾਲ ਹੋ ਗਏ, ਹੁਣ ਲੋਕਾਂ ਨਾਲ ਵਾਹ ਹੀ ਕੋਈ ਨਹੀਂ। ਦੁਨੀਆ ਬਹੁਤ ਬਦਲ ਗਈ ਜਸਵੰਤ ਸਿਆਂ ਭਾਈ, ਕਦੇ ਚਮਿਆਰਾਂ ਵਿਹੜੇ ਜਾ ਕੇ ਦੇਖੀਂ। ਅੱਧੇ ਚਮਿਆਰ ਤਾਂ ਨਵੇਂ ਮੁੰਡੇ ਨੇ ਜਿਹੜੇ ਪਿੰਡ ਹੀ ਛੱਡ ਗਏ, ਸ਼ਹਿਰੀਂ ਜਾ ਵਸੇ, ਉੱਥੇ ਨੌਕਰੀਆਂ ਤੇ ਨੇ ਆਪਣੀਆਂ, ਤੇ ਜਾਂ ਕੋਈ ਹੋਰ ਕਿੱਤਾ ਕਰਦੇ ਨੇ ਆਪਣਾ। ਇੱਥੇ ਪਿੰਡ ਵਾਲਿਆਂ ਦੇ ਹੁਣ ਖੁੱਲ੍ਹੇ-ਖੁੱਲ੍ਹੇ ਘਰ ਨੇ। ਮੈਂ ਇੱਕ ਦਿਨ ਜੁੱਤੀ ਦਾ ਮੇਚ ਦੇਣ ਗਿਆ ਸੀ, ਨਿਗਾਹ ਮਾਰੀ, ਹਰੇਕ ਘਰ ਮੈਸ ਖੜ੍ਹੀ, ਸੀਰੀ ਪਾਲੀ ਵਾਲਾ ਕੰਮ ਤਾਂ ਹੁਣ ਕੋਈ ਕੋਈ ਕਰਦਾ। ਆਹ ਆਪਣਾ ਮੁੰਡਾ ਜਿਹੜਾ ਮਾਘੀ ਦਾ, ਇਹ ਤਾਂ ਪਤਾ ਨਹੀਂ ਕਦੋਂ ਭੱਜ ਜੇ। ਸ਼ਹਿਰ ਵਾਲੇ ਭਰਾਵਾਂ ਨੇ ਇਹਨੂੰ ਵੀ ਅੜਾ ਦੇਣਾ ਕਿਤੇ ਨਾ ਕਿਤੇ। ਮੈਨੂੰ ਇਉਂ ਲੱਗਦਾ ਕੌਰ ਚੰਦਾ ਬਈ ਪਿੰਡ ਨੂੰ ਲੋਕ ਛੱਡਦੇ ਜਾ ਰਹੇ ਨੇ। ਇਹ ਅੱਜ ਦੀ ਗੱਲ ਹੈ ਕੋਈ? ਇਹ ਤਾਂ ਕਈ ਸਾਲਾਂ ਤੋਂ ਹੋ ਰਿਹਾ। ਛੀਂਬਿਆਂ 'ਚੋਂ ਕੱਲਾ ਮੁਕੰਦ ਛੀਂਬਾ ਰਹਿ ਗਿਆ। ਉਹ ਵੀ ਏਸੇ ਕਰਕੇ ਬਈ ਉਹਦੇ ਕੋਲ ਜ਼ਮੀਨ ਹੈ। ਜ਼ਮੀਨ ਕਰਕੇ ਉਹਦਾ ਇੱਥੇ ਪਿੰਡ 'ਚ ਰਹਿਣਾ ਲਾਜ਼ਮੀ ਹੈ। ਬਾਕੀ ਪੰਜ ਘਰ ਸੀ ਦਰਜ਼ੀਆਂ ਦੇ, ਇੱਕ ਇੱਕ ਕਰਕੇ ਸਭ ਚਲੇ ਗਏ। ਕੋਈ ਬਰਨਾਲੇ ਜਾ ਵਸਿਆ, ਕੋਈ ਮੰਡੀ ਰੋਡੂ ਸ਼ਾਹ। ਬਰਨਾਲੇ ਤਾਂ ਛੀਂਬਿਆਂ ਕੋਲ ਵਧੀਆ ਮਕਾਨ ਨੇ, ਕੋਠੀਆਂ ਵਰਗੇ। ਜਸਵੰਤ ਆਪ ਹੀ ਦੱਸ ਰਿਹਾ ਸੀ। ਕੋਟ ਪੈਂਟ ਦੀ ਸਿਲਾਈ ਪੰਦਰਾਂ ਸੌ ਰੁਪਈਏ ਹੈ। ਦਰਜ਼ੀਆਂ ਦਾ ਆਪਣਾ ਗੁਰਦੁਆਰਾ ਏ ਉੱਥੇ। ਮੁੰਡੇ ਗਾਹਾਂ ਚੰਗੀਆਂ ਸਰਕਾਰੀ ਨੌਕਰੀਆਂ ਤੇ ਲੱਗੇ ਹੋਏ ਨੇ। ਪਿੰਡਾਂ ਦੇ ਛੀਂਬੇ ਹੁਣ ਉਹ ਨਹੀਂ ਰਹਿ ਗਏ ਭਾਈ, ਜੱਟਾਂ ਦੇ ਜਾਂਘੀਏ ਸਿਉਣ ਵਾਲੇ। ਮੁਕੰਦ ਛੀਂਬਾ ਵੀ ਹੁਣ ਇੱਥੇ ਪਿੰਡ 'ਚ ਕੱਪੜੇ ਸਿਉਣ ਦਾ ਕੰਮ ਨਹੀਂ ਕਰਦਾ, ਸਰਦਾਰੀ ਕਰਦਾ। ਉਹਦੇ ਫੌਜੀ ਪਿਓ ਨੇ ਪਤਾ ਨਹੀਂ ਕਿਹੜੇ ਵੇਲੇ ਇਹ ਦਸ ਕਿੱਲੇ ਜ਼ਮੀਨ ਲੈ ਲਈ ਸੀ। ਦਸ ਕਿੱਲੇ ਤਾਂ ਹੁਣ ਕਿਸੇ ਕਿਸੇ ਜੱਟ ਕੋਲ ਰਹਿ ਗਈ ਜ਼ਮੀਨ। ਮੁਕੰਦ ਮੌਜਾਂ ਕਰਦਾ। ਵੱਡਾ ਮੁੰਡਾ ਅਛਰਾ ਮਾਸਟਰ ਹੈ, ਛੋਟਾ ਕਾਲਜ ਜਾਂਦਾ। ਮੈਂ ਕਹਿਣਾ ਜ਼ਮੀਨ ਇਸੇ ਠੇਕੇ ਤੇ ਦਿੰਦੇ ਨੇ। ਜੱਟਾਂ ਨਾਲੋਂ ਵਾਧੂ ਨੇ ਅੱਜ ਦੀ ਘੜੀ। ਕੋਈ ਲੰਮਾ ਚੌੜਾ ਟੱਬਰ ਨਹੀਂ। ਕੌਰੇ ਨੇ ਤੀਜਾ ਪੈਗ ਲਾਇਆ। ਅੱਜ ਉਹ ਪਿੰਡ ਦੀਆਂ ਗੱਲਾਂ ਵਿੱਚ ਪੂਰਾ ਮਘੇ ਹੋਏ ਸਨ। ਹਲ ਪੰਜਾਲੀਆਂ ਨਹੀਂ ਰਹੀਆਂ, ਖੇਤੀ ਦੇ ਪੁਰਾਣੇ ਸੰਦ ਖਤਮ ਹੋ ਗਏ, ਮਸ਼ੀਨਰੀ ਆ ਗਈ। ਖੇਤੀ ਦੇ ਸੰਦਾਂ ਦਾ ਕੰਮ ਤਰਖਾਣਾਂ ਕੋਲ ਰਿਹਾ ਨਾ, ਉਹ ਵੀ ਗਏ ਸ਼ਹਿਰਾਂ ਨੂੰ। ਪਿੰਡ 'ਚ ਹੁਣ ਤਰਖਾਣਾਂ ਦਾ ਕੋਈ ਕੋਈ ਘਰ ਹੈ। ਤਰਖਾਣ ਕੌਮ ਤਾਂ ਸਾਰਿਆਂ ਨਾਲੋਂ ਵਾਧੂ ਹੈ। ਇਹਨਾਂ ਦੇ ਮੁੰਡੇ ਪੜ੍ਹ ਲਿਖ ਕੇ ਜਾਂ ਤਾਂ ਵੱਡੇ ਵੱਡੇ ਅਫ਼ਸਰ ਨੇ ਜਾਂ ਕੁਛ ਨੇ ਵਰਕਸ਼ਾਪਾਂ ਖੋਲ੍ਹ ਲਈਆਂ ਸ਼ਹਿਰਾਂ 'ਚ। ਟਰੈਕਟਰਾਂ ਦੀਆਂ ਵਰਕਸ਼ਾਪਾਂ, ਸਕੂਟਰ ਕਾਰਾਂ ਦੀਆਂ ਵਰਕਸ਼ਾਪਾਂ, ਬੰਬੀਆਂ ਦੇ ਇੰਜਣ ਇਹ ਬਣਾਉਂਦੇ ਨੇ। ਵੱਡੇ ਵੱਡੇ ਕਾਰਖਾਨੇ ਨੇ ਹੁਣ ਤਾਂ ਤਰਖਾਣਾਂ ਦੇ। ਆਹ ਹੰਡਿਆਏ ਵਾਲੇ ਦੇਖ ਲੈ, ਇਹਨਾਂ ਦੇ ਬੁੱਢੇ ਗੱਡੇ ਬਣਾਉਂਦੇ ਹੁੰਦੇ, ਇਹ ਮੁੰਡੇ ਹੁਣ ਕੰਬਾਈਨਾਂ ਬਣਾਉਂਦੇ ਨੇ। ਹੰਡਿਆਏ ਦੀਆਂ ਕੰਬਾਈਨਾਂ।
ਸਾਰੇ ਪੰਜਾਬ 'ਚ ਜਾਂਦੀਆਂ ਨੇ। ਖੇਤੀ ਸੁੱਖ ਆਰਾਮ ਦੀ ਹੋ ਗਈ। ਇਹ ਸੁੱਖ ਆਰਾਮ ਪੈਦਾ ਕੀਤਾ ਇਹਨਾਂ ਤਰਖਾਣਾਂ ਲੁਹਾਰਾਂ ਨੇ। ਹੋਰ ਇਹਨਾਂ ਦੇ ਬੁੜੇ ਆਹ ਕੱਲ੍ਹ ਦੀ ਗੱਲ ਐ, ਸਾਰਾ ਸਾਰਾ ਦਿਨ ਦਾਤੀਆਂ ਦੇ ਦੰਦੇ ਕੱਢੀ ਜਾਂਦੇ ਜਾਂ ਖੁਰਪੇ ਕਹੀਆਂ ਚੰਡੀ ਜਾਂਦੇ। ਕੰਮਾਂ ਦੇ ਕਿਹੜਾ ਨਗਦ ਪੈਸੇ ਮਿਲਦੇ ਸੀ, ਸੇਪੀਆਂ ਹੁੰਦੀਆਂ। ਹਾੜ੍ਹੀ ਸਾਉਣੀ ਰਿੜ੍ਹੀ ਦਿੰਦਾ ਜੱਟ ਇਹਨਾਂ ਨੂੰ। ਹੁਣ ਤਰਖਾਣ ਜੱਟਾਂ ਦੇ ਹੱਥਾਂ ਕਿੰਨੀ ਨਹੀਂ ਝਾਕਦੇ, ਆਪਣੇ ਹੱਥਾਂ ਦਾ ਮਾਣ ਹੈ ਇਹਨਾਂ ਨੂੰ। ਜੱਟ ਤੋਂ ਬਿਨਾਂ ਕਿਸੇ ਵੀ ਹੋਰ ਜਾਤ ਦੀ ਗੱਲ ਛੇੜ ਲੈ, ਜੱਟਾਂ ਤੋਂ ਸਭ ਉੱਤੇ ਨੇ ਹੁਣ। ਇਹ ਕੌਮਾਂ ਜਿਹੜੀਆਂ ਜੱਟਾਂ ਨੂੰ ਪਿੱਛੇ ਛੱਡ ਗਈਆਂ, ਪਤਾ ਕਿਉਂ ਛੱਡ ਗਈਆਂ? ਕੌਰੇ ਨੇ ਜੱਸੀ ਦੀਆਂ ਅੱਖਾਂ ਵਿੱਚ ਝਾਕਿਆ। ਇਹ ਉਹ ਲੋਕ ਨੇ ਜਿਹੜੇ ਹੱਥਾਂ ਦੀ ਕਿਰਤ ਕਰਕੇ ਖਾਂਦੇ ਨੇ। ਹੱਥਾਂ ਦੀ ਕਮਾਈ ਕਰਨ ਵਾਲਾ ਇਨਸਾਨ ਕਦੇ ਭੁੱਖਾ ਨਹੀਂ ਮਰਦਾ। ਜੱਟ ਤਾਂ ਇਹਨਾਂ ਨੂੰ ਲਾਗੀ ਤੱਥੀ ਆਖਦਾ ਹੁੰਦਾ, ਅਖੇ ਨਿੱਕੀ ਸੁੱਕੀ ਜਾਤ ਨੇ। ਹੁਣ ਜੱਟ ਨਿੱਕੀ ਸੁੱਕੀ ਜਾਤ ਆਪ ਬਣ ਕੇ ਰਹਿ ਗਿਆ। ਕੌਰਿਆ, ਤੇਰੀਆਂ ਇਹ ਗੱਲਾਂ ਜਮਾਂ ਝੂਠ ਨਹੀਂ, ਜਮਾਂ ਚਾਲੀ ਸੇਰੀਆਂ। ਜੱਸੀ ਨੇ ਹੱਥਾਂ ਦੀ ਕੰਘੀ ਤੋੜੀ। ਬਾਣੀਆਂ ਦੀ ਇੱਕ ਗੱਲ ਤੇ ਕਿਸੇ ਨੇ ਕਦੇ ਵਿਚਾਰ ਹੀ ਨਹੀਂ ਕੀਤੀ। ਉਹ ਕੀ? ਜੱਸੀ ਨੇ ਹੁੰਗਾਰਾ ਭਰਿਆ। ਅੱਤਵਾਦੀਆਂ ਵੇਲੇ ਆਪਣੇ ਪਿੰਡ ਦੇ ਬਾਣੀਏ ਸ਼ਹਿਰ ਜਾ ਵਸੇ ਸੀ। ਪਿੰਡ ਨੇ ਬੁਰਾ ਮਨਾਇਆ ਸੀ ਤੇ ਅਛਰਾ ਦਾਦੂ ਵਰਗੇ ਉਹਨਾਂ ਨੂੰ ਮੋੜ ਲਿਆਏ ਸੀ। ਬਾਣੀਏ ਆਨੰਦ ਪ੍ਰਸੰਨ ਸੀ ਉਦੋਂ ਬਈ ਜੱਟਾਂ ਨੂੰ ਸਾਡੇ ਬਗੈਰ ਸਰਿਆ ਨਹੀਂ। ਹੁਣ ਦੇਖ ਲੈ, ਕੋਈ ਕੋਈ ਘਰ ਰਹਿ ਗਿਆ ਥੰਮਣ ਵਾਲੇ 'ਚ ਤਾਂ ਬਾਕੀ ਸਭ ਸ਼ਹਿਰੀਂ ਜਾ ਵੜੇ, ਕੋਈ ਬਰਨਾਲੇ, ਕੋਈ ਰੋਡੂ ਸ਼ਾਹ। ਸ਼ਹਿਰੀਂ ਜਾ ਕੇ ਬਾਣੀਆਂ ਦੀ ਹਾਲਤ ਬਹੁਤ ਚੰਗੀ ਹੈ। ਉੱਥੇ ਆਪਣੇ ਪਿੰਡ ਵਾਲੇ ਲਾਲਿਆਂ ਦੀਆਂ ਦੁਕਾਨਾਂ ਦੇਖੀਂ, ਭਰੀਆਂ ਪਈਆਂ ਨੇ ਸਮਾਨ ਨਾਲ। ਇਹ ਸਾਰੀ ਕਰਾਮਾਤ ਖਾੜਕੂ ਲਹਿਰ ਦੀ ਹੈ। ਉਹ ਕਿਵੇਂ ਬਈ? ਖਾੜਕੂ ਲਹਿਰ ਵੇਲੇ ਬਾਣੀਆਂ ਨੇ ਜੱਟਾਂ ਤੋਂ ਜਿਹੜਾ ਉਧਾਰ ਸੁਧਾਰ ਲੈਣਾ ਸੀ, ਉਹ ਨਾ ਤਾਂ ਡਰਦੇ ਬਾਣੀਏ ਅਗਲੇ ਤੋਂ ਮੰਗਦੇ ਸੀ ਤੇ ਨਾ ਹੀ ਜੱਟ ਉਹਨਾਂ ਨੂੰ ਕੁਛ ਦਵਾਲ ਸੀ। ਬਾਣੀਏ ਵਿਆਜ ਵੱਟੂ ਦਾ ਕੰਮ ਛੱਡ ਕੇ ਹੌਲੀ-ਹੌਲੀ ਸ਼ਹਿਰੀਂ ਜਾ ਵਸੇ। ਉੱਥੇ ਜਾ ਕੇ ਆਪਣੀਆਂ ਇਹ ਦੁਕਾਨਾਂ ਖੋਲ੍ਹ ਲਈਆਂ, ਨਗਦ ਪੈਸੇ ਆਉਣ ਲੱਗੇ। ਸ਼ਹਿਰਾਂ 'ਚ ਤਾਂ ਬਾਣੀਆਂ ਦੀ ਜੂਨ ਸੁਧਰ ਗਈ। ਦੂਜੀ ਇੱਕ ਗੱਲ ਹੋਰ ਵੀ ਕੀਤੀ ਬਾਣੀਆਂ ਨੇ, ਉਹ ਵੀ ਦੱਸ ਦੇ ਬਈ ਆਪਦੇ ਮੁੰਡੇ ਕੁੜੀਆਂ ਪੜ੍ਹਾ ਲਏ। ਪਿੰਡਾਂ 'ਚ ਰਹਿ ਕੇ ਉਹ ਕਿੱਥੇ ਪੜ੍ਹਦੇ ਸੀ? ਇੱਥੇ ਤਾਂ ਉਹਨਾਂ ਨੂੰ ਰਹਿਣ ਦਾ ਸਹੂਰ ਨਹੀਂ ਸੀ। ਸ਼ਹਿਰਾਂ 'ਚ ਤਾਂ ਇੰਨੇ ਮੁੰਡੇ ਕੁੜੀਆਂ ਨੇ ਹੁਣ ਚੰਡੀਗੜ੍ਹ ਬਣਾਇਆ ਪਿਆ ਮਾਰ ਫੜ ਕੇ। ਫੇਰ ਪੈਸੇ ਦੇ ਕੇ ਮੁੰਡੇ ਚੰਗੇ ਕੰਮਾਂ ਤੇ ਲਵਾ ਲਏ। ਕੋਈ ਡਾਕਟਰ ਹੈ, ਕੋਈ ਜੱਜ ਲੱਗਿਆ ਹੋਇਆ। ਬੈਂਕਾਂ ਸਕੂਲਾਂ 'ਚ ਤਾਂ ਨਿਰੇ ਹੀ ਮੁੰਡੇ ਕੁੜੀਆਂ ਨੇ ਬਾਣੀਆਂ ਦੇ। ਜੱਟਾਂ ਨੂੰ ਇਹ ਸੁਰਤ ਨਹੀਂ ਆਈ।
ਗਾਹਾਂ ਨੂੰ ਅਫ਼ਸਰਾਂ ਦੇ ਮੁੰਡੇ ਕੁੜੀਆਂ ਵੀ ਅਫ਼ਸਰ ਹੀ ਬਣਨਗੇ। ਅਕਲ ਤੇ ਪੈਸਾ ਤਾਂ ਬਾਣੀਏ ਲੈ ਗਏ, ਜੱਟ ਰਹਿ ਗਿਆ ਵਾਹਣਾਂ 'ਚ ਖੁੱਚਾਂ ਤੁੜਾਉਂਦਾ। ਕੌਰਿਆ, ਇਹ ਗੱਲਾਂ ਤੂੰ ਕਿੱਥੋਂ ਸਿੱਖੀਆਂ ਨੇ? ਓਏ ਕੰਜਰ ਦਿਆ, ਦਿਮਾਗ ਪਾੜ-ਪਾੜ ਲਿਆਉਣਾ ਕਿੱਧਰੋਂ? ਜਦੋਂ ਦਾ ਅਲਬੇਲ ਉੱਠਿਆ, ਤੂੰ ਤਾਂ ਬਹਿ ਜਾ ਅੰਦਰ ਘੁਸੜ ਕੇ। ਬਾਹਰਲੀ ਦੁਨੀਆ ਤੋਂ ਜਮਾਂ ਹੀ ਮੂੰਹ ਮੋੜ ਲਿਆ। ਮੈਂ ਤਾਂ ਪਿੰਡ 'ਚ ਸਾਰੇ ਆਉਣਾ ਜਾਂਦਾ, ਸੱਥਾਂ ਦੀਆਂ ਗੱਲਾਂ ਸੁਣਦਾ। ਫੇਰ ਤਾਂ ਯਾਰ ਸਾਰਾ ਪਿੰਡ ਖਾਲੀ ਹੋ ਜੂ, ਕੱਲੇ ਜੱਟ ਹੀ ਜੱਟ ਰਹਿ ਜਾਣਗੇ। ਨਹੀਂ, ਨਿਰੀ ਇਹ ਗੱਲ ਵੀ ਨਹੀਂ। ਪਿੰਡ 'ਚ ਅਣਸਰਦੇ ਨੂੰ ਉਹ ਸਭ ਰਹਿਣਗੇ ਜਿਨ੍ਹਾਂ ਕੋਲ ਜ਼ਮੀਨ ਹੈ। ਜ਼ਮੀਨ ਤਾਂ ਬਾਹਮਣਾਂ ਕੋਲ ਬਹੁਤ ਹੈ, ਕਈ ਬਾਹਮਣਾਂ ਕੋਲ ਤਾਂ ਜੱਟਾਂ ਤੋਂ ਵੀ ਬਹੁਤੀ ਜ਼ਮੀਨ ਹੈ। ਬਾਹਮਣ ਪਿੰਡ 'ਚ ਹੀ ਰਹਿਣਗੇ। ਆਪਣੇ ਪਿੰਡ 'ਚ ਵੀ ਦੇ ਤਰ੍ਹਾਂ ਦੋ ਬਾਹਮਣ ਨੇ, ਇੱਕ ਤਾਂ ਜ਼ਮੀਨਾਂ ਵਾਲੇ, ਉਹਨਾਂ 'ਚ ਬਾਹਮਣਪੁਣੇ ਵਾਲੀ ਕੋਈ ਗੱਲ ਨਹੀਂ, ਉਹ ਜੱਟ ਬਾਹਮਣ ਨੇ, ਉਹ ਨਹੀਂ ਜਾਂਦੇ ਕਿਧਰੇ। ਦੂਜੇ ਉਹ ਬਾਹਮਣ ਨੇ ਜਿਨ੍ਹਾਂ ਕੋਲ ਜ਼ਮੀਨ ਕੋਈ ਨਹੀਂ, ਜੱਟਾਂ ਦੇ ਸਿਰ 'ਤੇ ਜਿਉਂਦੇ ਐ। ਇਹ ਮੰਗ ਖਾਣੀ ਜਾਤ ਹੈ, ਜਜਮਾਨਾਂ ਦੇ ਘਰ ਦਾ ਖਾਣਾ ਇਹ ਆਪਣਾ ਸੰਸਕਾਰ ਸਮਝਦੇ ਆ। ਨਹੀਂ ਯਾਰ, ਸਾਰੇ ਬਾਹਮਣ ਤਾਂ ਨਹੀਂ ਇਹੇ ਜਿਹੇ। ਜਿਨ੍ਹਾਂ ਕੋਲ ਜ਼ਮੀਨ ਨਹੀਂ, ਉਹ ਆਪਦੀ ਕਾਰ ਕਰਕੇ ਖਾਂਦੇ ਨੇ। ਜਿਵੇਂ ਆਪਣੇ ਪਿੰਡ 'ਚ ਦਸ ਬਾਰਾਂ ਊਠ ਰੇਹੜੀਆਂ ਨੇ, ਇਹ ਲੋਕ ਨਿੱਤ ਸ਼ਹਿਰ ਜਾਂਦੇ ਐ, ਬਰਨਾਲੇ ਵੀ ਤੇ ਰੋਡੂ ਸ਼ਾਹ ਵੀ। ਇਹ ਊਠ ਰੇਹੜੀਆਂ ਅੱਧੀਆਂ ਝਿਊਰਾਂ ਦੀਆਂ ਨੇ ਤੇ ਅੱਧੀਆਂ ਬਾਹਮਣਾਂ ਦੀਆਂ। ਵਾਢਿਓਂ ਲਾ ਇਹ ਗੱਲ ਨਹੀਂ ਹੈਗੀ। ਐਂ ਤਾਂ ਦਸ ਬਾਰਾਂ ਘਰ ਬਾਹਮਣਾਂ ਦੇ ਉਹ ਵੀ ਨੇ ਜਿਹੜੇ ਬਰਨਾਲੇ ਜਾ ਵਸੇ। ਉੱਥੇ ਉਹਨਾਂ ਕੋਲ ਵੀਹ ਵੀਹ ਤੀਹ ਤੀਹ ਮੈਸਾਂ ਨੇ, ਦੁੱਧ ਦਾ ਕੰਮ ਕਰਦੇ ਨੇ। ਉਹ ਪੈਸੇ ਟਕੇ ਕਿੰਨੀਓਂ ਉਹਨਾਂ ਦੀ ਹਾਲਤ ਬਹੁਤ ਚੰਗੀ ਹੈ। ਅੱਜ ਤਾਂ ਬਾਹਮਣਾਂ ਤੂੰ ਸਾਰੇ ਪਿੰਡ ਦਾ ਢਿੱਡ ਘਰੋੜਤਾ, ਕੋਈ ਨਹੀਂ ਛੱਡਿਆ ਫਰੋਲੇ ਬਿਨਾਂ। ਪਰ ਯਾਰ ਜੱਟਾਂ ਦਾ ਕੀ ਬਣੂ? ਆਪਣੇ ਪਿੰਡ 'ਚ ਜੱਟਾਂ ਦੇ ਪੰਦਰਾਂ ਵੀਹ ਘਰ ਤਾਂ ਚੰਗੇ ਨੇ, ਵਧੀਆ ਕਮਾਈਆਂ ਕਰਦੇ ਨੇ, ਹਰ ਸਾਲ ਜ਼ਮੀਨਾਂ ਲੈਂਦੇ ਨੇ, ਬਾਣੀਆਂ ਦਾ ਕਰਜ਼ਾ ਨਹੀਂ ਦੇਣਾ ਕਿਸੇ ਦਾ, ਬੈਂਕ ਦਾ ਡਾਲ ਨਹੀਂ ਦੇਣਾ। ਦੂਜੇ ਜੱਟਾਂ ਦੀ ਹਾਲਤ ਤਾਂ ਭਈ ਬਹੁਤ ਭੈੜੀ ਹੈ। ਪਿੰਡ ਦੇ ਬਾਣੀਆਂ ਦਾ ਉਧਾਰ ਉਹਨਾਂ ਨੇ ਦੇਣਾ, ਆੜ੍ਹਤੀਆਂ ਦਾ ਕਰਜ਼ਾ ਉਹਨਾਂ ਸਿਰ ਹੈ, ਬੈਂਕਾਂ ਦੀਆਂ ਕਿਸ਼ਤਾਂ ਸਾਰੇ ਜੱਟਾਂ ਨੇ ਦੇਣੀਆਂ ਨੇ। ਜੱਟਾਂ ਦਾ ਜਸਵੰਤ ਸਿਆਂ ਬਣਨਾ ਕੀ ਹੈ? ਜਿਹੜੇ ਪੰਦਰਾਂ ਵੀਹ ਘਰਾਂ ਦੀਆਂ ਗੱਲਾਂ ਕਰਦਾ ਤੂੰ, ਉਹਨਾਂ 'ਚ ਥੋਡਾ ਘਰ ਵੀ ਹੈ। ਤੂੰ ਦੇਖ ਲਈਂ, ਪੱਥਰ 'ਤੇ ਲਕੀਰ ਹੈ, ਇੱਕ ਦਿਨ ਸਾਰੇ ਪਿੰਡ ਦੀ ਜ਼ਮੀਨ ਇਹਨਾਂ ਪੰਦਰਾਂ ਵੀਹ ਘਰਾਂ ਕੋਲ ਹੋ ਜੂਗੀ। ਬਾਕੀ ਸਾਰੇ ਜੱਟ ਚੂੜ੍ਹੇ ਚਮਿਆਰਾਂ ਵਾਂਗੂੰ ਇਹਨਾਂ ਪੰਦਰਾਂ ਵੀਹ ਘਰਾਂ ਦੇ ਖੇਤਾਂ ਵਿੱਚ ਦਿਹਾੜੀ ਕਰਿਆ ਕਰਨਗੇ। ਐ ਨਾ ਆਖ ਯਾਰ ਕੌਰਿਆ, ਐ ਨਹੀਂ ਹੋ ਸਕਦਾ ਕਦੇ ਵੀ। ਕੀ ਐ ਸਰਕਾਰ ਕਦੇ ਇਹਨਾਂ ਦੇ ਸਾਰੇ ਕਰਜ਼ੇ ਮਾਫ਼ ਕਰ ਦੇ? ਐਂ ਕਰਕੇ ਸਰਕਾਰ ਨੇ ਫੇਲ ਹੋਣਾ ਯਾਰ। ਚੱਲ ਸਾਰੇ ਕਰਜ਼ੇ ਮਾਫ਼ ਹੋ ਜਾਣ, ਪਰ ਇਹਨਾਂ ਜੱਟ ਬਾਬਿਆਂ ਨੇ ਓਨਾ ਹੀ ਕਰਜ਼ਾ ਫੇਰ ਸਿਰ ਚੜ੍ਹਾ ਲੈਣਾ। ਚੱਲ ਛੱਡ, ਸਰਕਾਰ ਨੇ ਸਮਝ ਸਾਰਾ ਕਰਜ਼ਾ ਮਾਫ਼ ਕਰਤਾ, ਆੜ੍ਹਤੀਏ ਫਿਰ ਕਿੱਧਰ ਜਾਣਗੇ? ਉਹਨਾਂ ਦਾ ਪੈਸਾ ਜੱਟਾਂ ਸਿਰ ਬੈਂਕਾਂ ਤੋਂ ਘੱਟ ਨਹੀਂ।
ਚੱਲ ਇੱਕ ਇੱਕ ਹੋਰ ਪਾ ਲੈ, ਹਨੇਰਾ ਹੋ ਗਿਆ, ਫੇਰ ਚੱਲਦੇ ਆਂ ਘਰ ਨੂੰ। ਫੇਰ ਜੱਸੀ ਪੁੱਛਣ ਲੱਗਿਆ, ਰੋਟੀ ਤੇਰੀ ਇੱਥੇ ਹੀ ਆਊ ਜਾਂ ਮੇਰੇ ਨਾਲ ਚੱਲਣਾ? ਇੱਥੇ ਤਾਂ ਨਿੱਤ ਆਉਂਦੀ ਐ, ਕਰਤਾਰ ਕੌਰ ਚੰਗੀ ਰੋਟੀ ਭੇਜਦੀ ਐ, ਐਵੇਂ ਕਹਿ ਦਿਆਂ ਅੱਜ ਤੇਰੇ ਨਾਲ ਚੱਲਦਾ, ਦਾਲ 'ਚ ਘਿਓ ਚੰਗਾ ਪੈ ਜਾਊ ਤੇਰੇ ਕਰਕੇ। ਲੈ ਇਹ ਕੀ ਗੱਲ ਆਖੀ ਤੂੰ ਕੌਰ ਚੰਦਾ, ਘਿਓ ਜਿੰਨਾ ਮਰਜ਼ੀ ਖਾ, ਤੇਰਾ ਹੀ ਘਰ ਹੈ, ਸਾਰੀ ਉਮਰ ਤੂੰ ਇਸੇ ਘਰ 'ਚ ਗੁਜ਼ਾਰੀ ਹੈ, ਪਰ ਤੇਰੇ ਘਿਓ ਹਜਮ ਹੋ ਜਾਂਦਾ। ਮੈਂ ਜੇ ਕਦੇ ਖਾ ਲਾਂ ਚਮਚਾ ਦੋ ਚਮਚੇ ਵੀ ਤਾਂ ਜਾਣੀ ਦੀ ਹਿੱਕ ਤੇ ਹੀ ਪਿਆ ਰਹਿੰਦਾ। ਇਹ ਤਾਂ ਹੱਸਣ ਦੀਆਂ ਗੱਲਾਂ ਨੇ, ਉਹ ਹੁਣ ਕਿੱਥੇ ਖਾਧਾ ਜਾਂਦਾ, ਘਿਓਆਂ ਦੀ ਉਮਰ ਗਈ ਦੂਰ। ਬੋਤਲ ਗਲਾਸ ਸਾਂਭ ਕੇ ਕੌਰਾ ਵਿਹੜੇ ਵਿੱਚ ਆਇਆ ਤਾਂ ਜੱਸੀ ਉਹਨੂੰ ਕਹਿੰਦਾ, ਕਿਉਂ ਕੌਰ ਚੰਦਾ, ਜੱਟਾਂ ਦੀ ਬੜੀ ਹਮਦਰਦੀ ਹੈ ਤੈਨੂੰ, ਸਾਰੀ ਉਮਰ ਜੱਟਾਂ ਦਾ ਖਾਧਾ ਏ, ਅੱਧਾ ਜੱਟ ਆਂ ਮੈਂ, ਮੇਰਾ ਖਾਣ ਪੀਣ ਜੱਟਾਂ ਵਾਲਾ। ਉਹ ਘਰ ਨੂੰ ਤੁਰਨ ਲੱਗੇ ਤਾਂ ਕੌਰਾ ਬੋਲਿਆ, ਤੂੰ ਵੀ ਤਾਂ ਅੱਧਾ ਜੱਟ ਐ। ਅੱਧਾ ਕਿਵੇਂ ਬਈ? ਤਖਤਿਆਂ ਦਾ ਬਾਹਰਲਾ ਕੁੰਡਾ ਲਾਉਂਦਿਆਂ ਕੌਰਾ ਬੋਲਿਆ, ਅੱਧਾ ਬਾਜੀਗਰ। ਬਾਹਮਣਾ ਅਕਲ ਕਰ ਓਏ, ਭੌਂਕੀ ਜਾਂਦਾ। ਜੱਸੀ ਨੂੰ ਕੌਰੇ ਉੱਤੇ ਬੇਮਲੂਮਾ ਜਿਹਾ ਗੁੱਸਾ ਆਇਆ। ਧੰਨਵਾਦ ਜੀ। ਇਹ ਨਾਵਲ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੇ ਹੋਰ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।